ਗੁਰੂ ਰਾਮਦਾਸ ਜੀ ਨੂੰ ਪੁੱਛੋ ਨਾ ਵੀ ਮਹਾਰਾਜ, ਇਹ ਦੱਸੋ ਵੀ ਸਿੱਖ ਕਿਹੋ ਜਿਹਾ ਹੁੰਦਾ ਹੈ? ਸ਼ਬਦ ਕੀ ਵਰਤੇ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਆਹ ਸਿੱਖ ਦੀ ਪਰਿਭਾਸ਼ਾ ਹੈ। ਗੁਰੂ ਰਾਮਦਾਸ ਜੀ ਕਹਿਣ ਲੱਗੇ, ਜਿਹੜਾ ਆਪਣੇ ਆਪ ਨੂੰ ਸਿੱਖ ਅਖਵਾਉਂਦਾ ਹੈ ਨਾ, ਉਹ ਉੱਠਣ ਸਾਰ ਭਲਕੇ ਅੰਮ੍ਰਿਤ ਵੇਲੇ ਮੁਖ ਵਿੱਚੋਂ ਵਾਹਿਗੁਰੂ ਵਾਹਿਗੁਰੂ ਜਪਦਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਹ ਅੰਮ੍ਰਿਤ ਵੇਲੇ ਉਦਮ ਕਰਦਾ ਹੈ। ਗੁਰੂ ਰਾਮਦਾਸ ਜੀ ਤੇ ਕਹਿਣ ਲੱਗੇ, ਸਿੱਖ ਇਸ਼ਨਾਨ ਵੀ ਦੋ ਕਰਦਾ ਹੈ। ਦੁਨੀਆ ਇੱਕ ਇਸ਼ਨਾਨ ਕਰਦੀ ਹੈ, ਕੱਲਾ ਪਾਣੀ ਦੇ ਨਾਲ ਤਨ ਦਾ ਇਸ਼ਨਾਨ, ਪਰ ਸਿੱਖ ਇਸ਼ਨਾਨ ਵੀ ਦੋ ਕਰਦਾ ਹੈ। ਜਿੱਥੇ ਪਾਣੀ ਨਾਲ ਤਨ ਦਾ ਇਸ਼ਨਾਨ ਕਰਦਾ ਹੈ, ਉੱਥੇ ਅੰਮ੍ਰਿਤ ਬਾਣੀ ਨਾਲ, ਰੱਬੀ ਨਾਮ ਨਾਲ ਆਪਣੇ ਅੰਤਰ ਆਤਮੇ ਦਾ ਵੀ ਇਸ਼ਨਾਨ ਕਰਦਾ ਹੈ, ਮਨ ਦੀ ਮੈਲ ਧੋਂਦਾ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਗੁਰੂ ਦਾ ਉਪਦੇਸ਼ ਜਪਦਾ ਹੈ ਤੇ ਗੁਰੂ ਕਿਰਪਾ ਕਰ ਦਿੰਦਾ ਹੈ, ਇਹਦੇ ਅੰਦਰ ਦੀ ਜਿੰਨੀ ਵੀ ਜਨਮਾਂ ਜਨਮਾਂਤਰਾਂ ਦੀ ਮੈਲ ਹੈ, ਪਾਪਾਂ ਵਿਕਾਰਾਂ ਦੀ, ਗੁਰੂ ਲਾਹ ਕੇ ਰੱਖ ਦਿੰਦਾ ਹੈ। ਅਗਲਾ ਬਚਨ ਬੜਾ ਕੀਮਤੀ ਹੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਆਹ ਸਿੱਖ ਦੀ ਪਰਿਭਾਸ਼ਾ ਹੈ। ਗੁਰੂ ਰਾਮਦਾਸ ਜੀ ਕਹਿਣ ਲੱਗੇ, ਭਲਿਓ, ਸਿੱਖ ਉਹ ਹੈ ਵੀ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਤੇ ਫਿਰ ਗੁਰਬਾਣੀ ਗਾਉਂਦਾ ਹੈ ਤੇ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਬਹਿੰਦਿਆਂ ਉੱਠਦਿਆਂ ਰੱਬੀ ਇਬਾਦਤ ਕਰਦਾ ਹੈ, ਨਾਮ ਜਪਦਾ। ਜਿਵੇਂ ਕਈ ਵਾਰੀ ਲੋਕ ਆਖਦੇ ਨੇ ਕਿ ਇਹ ਬੰਦੇ ਦਾ ਤੇ ਸੁਭਾਅ ਹੈ, ਇਹਨੇ ਜਿੱਥੇ ਬਹਿਣਾ ਹੈ, ਜਿੱਥੇ ਉੱਠਣਾ ਹੈ, ਉੱਥੇ ਨਿੰਦਿਆ ਕਰਨੀ ਹੈ ਜਾਂ ਈਰਖਾ ਦੀ ਗੱਲ ਕਰਨੀ ਹੈ ਜਾਂ ਇਹਨੇ ਕੋਈ ਮੰਦੀ ਗੱਲ ਕਰਨੀ ਹੈ। ਸਤਿਗੁਰੂ ਕਹਿਣ ਲੱਗੇ, ਸਿੱਖ ਇਹੋ ਜਿਹਾ ਨਹੀਂ ਹੈ। ਸਿੱਖ ਜਿੱਥੇ ਵੀ ਬਹਿੰਦਾ ਉੱਠਦਾ ਹੈ ਨਾ, ਉੱਥੇ ਰੱਬੀ ਨਾਮ ਦੀ ਗੱਲ ਕਰਦਾ ਹੈ। ਜਿੱਥੇ ਜਾਏ ਬਹੀਐ, ਭਲਾ ਕਹੀਐ ਝੋਲ ਅੰਮ੍ਰਿਤ ਪੀਜੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਤਿਗੁਰੂ ਨੇ ਅਗਲਾ ਬਚਨ ਆਖਿਆ ਵੀ ਸਾਹਿਬ ਨੂੰ ਪੁੱਛਿਆ ਵੀ ਸਤਿਗੁਰੂ, ਗੁਰੂ ਨੂੰ ਪੁੱਛਿਆ ਵੀ ਤੁਹਾਨੂੰ ਕਿਹੜਾ ਸਿੱਖ ਚੰਗਾ ਲੱਗਦਾ ਹੈ? ਤਾਂ ਸਾਹਿਬ ਕਹਿਣ ਲੱਗੇ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਹੜਾ ਸਵਾਸ ਸਵਾਸ ਗੁਰੂ ਦਾ ਨਾਮ ਜਪਦਾ ਹੈ ਨਾ, ਉਹ ਗੁਰੂ ਨੂੰ ਚੰਗਾ ਲੱਗਦਾ ਹੈ, ਬਲਕਿ ਚੰਗਾ ਹੀ ਨਹੀਂ ਲੱਗਦਾ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਸਤਿਗੁਰੂ ਕਹਿਣ ਲੱਗੇ, ਗੁਰੂ ਉਹਨਾਂ ਦੀ ਚਰਨ ਧੂੜ ਲੋਚਦਾ ਹੈ ਜਿਹੜਾ ਖੁਦ ਜਪਦਾ ਤੇ ਹੋਰਨਾਂ ਨੂੰ ਜਪਾਉਂਦਾ ਹੈ।